ਤੁਸੀਂ ਆਪਣੇ ਚੇਲਿਆਂ ਨੂੰ ਭੇਜਦੇ ਸੀ, ਜਾਓ ਜਾ ਕੇ ਪਿੰਡ ਪਿੰਡ ਵਿੱਚ ਜਾ ਕੇ ਸੁਭ ਸਮਾਚਾਰ ਸੁਣਾਓ ਖੁਦਾ। ਇਸੇ ਤਰ੍ਹਾਂ ਪ੍ਰਭੂ ਜੀ, ਤੇਰੇ ਦਾਸ ਦੀ ਜੋ ਪਿਤਾ ਪਰਮੇਸ਼ਰ ਆਗਿਆ ਤੁਸੀਂ ਦਿੱਤੀ ਹੈ ਪ੍ਰਭੂ ਜੀ, ਪਿਤਾ ਪਰਮੇਸ਼ਰ, ਉਸ ਨੂੰ ਸਾਡੇ ਮੰਨਣ ਵਿੱਚ ਤੁਸੀਂ ਮਦਦਗਾਰ ਹਾਮੀ ਹੋ ਪਿਤਾ ਪ੍ਰਭੂ ਜੀ। ਪਿਤਾ ਪਰਮੇਸ਼ਰ, ਦਇਆ ਕਰ ਮੇਰੇ ਪਰਮੇਸ਼ਰ, ਕਿਰਪਾ ਕਰ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਧੰਨਵਾਦ, ਧੰਨਵਾਦ, ਧੰਨਵਾਦ। ਤੇਰੀ ਵਡਿਆਈ ਮੇਰੇ ਪਿਤਾ ਪਰਮੇਸ਼ਰ ਖੁਦਾ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਮਹਿਮਾ, ਤੇਰੀ ਮਹਿਮਾ, ਤੇਰੀ ਮਹਿਮਾ, ਤੇਰੀ ਮਹਿਮਾ, ਤੇਰੀ ਮਹਿਮਾ। ਹਾਲੇਲੂਇਆ, ਹਾਲੇਲੂਇਆ, ਧੰਨਵਾਦ, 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 ਧੰਨਵਾਦ। ਹਾਲੇਲੂਇਆ, ਧੰਨਵਾਦ ਪਿਤਾ ਪਰਮੇਸ਼ਰ ਖੁਦਾ। ਤੂੰ ਆਪਣੇ ਵਰਦਾਨਾਂ ਦੇ ਨਾਲ ਭਰ ਦੇ ਪਿਤਾ ਪਰਮੇਸ਼ਰ ਖੁਦਾ, ਆਪਣੇ ਵਰਦਾਨਾਂ ਦੇ ਨਾਲ ਭਰ ਦੇ ਪਿਤਾ ਪਰਮੇਸ਼ਰ ਖੁਦਾ। ਜੋ ਤੁਹਾਡਾ ਜਨਮ ਦਿਹਾੜਾ ਪੱਚੀ ਦਸੰਬਰ ਆ ਰਿਹਾ ਮੇਰੇ ਪਿਤਾ ਪਰਮੇਸ਼ਰ ਖੁਦਾ, ਆਪਣੇ ਬੱਚਿਆਂ ਨੂੰ ਇੱਕ ਇੱਕ ਹਿੰਮਤ, ਬਲ, ਦਲੇਰੀ ਦੇ ਮੇਰੇ ਪਿਤਾ ਪਰਮੇਸ਼ਰ ਖੁਦਾ। ਹਾਲੇਲੂਇਆ, ਧੰਨਵਾਦ। ਤਾਂ ਜੋ ਅਸੀਂ ਬੜੀ ਧੂਮ ਧਾਮ ਦੇ ਨਾਲ ਪ੍ਰਭੂ ਜੀ ਤੁਹਾਡੇ ਜਨਮ ਦਿਹਾੜੇ ਨੂੰ ਮਨਾ ਸਕੀਏ ਪਿਤਾ ਪਰਮੇਸ਼ਰ ਖੁਦਾ। ਹਾਲੇਲੂਇਆ, ਧੰਨਵਾਦ ਯਹੋਵਾ ਪਿਤਾ ਪਰਮੇਸ਼ਰ ਖੁਦਾ। ਹਾਲੇਲੂਇਆ, ਧੰਨਵਾਦ, ਧੰਨਵਾਦ ਯਿਸੂ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਖੁਦਾ। ਕੈਮਰੇ ਵਾਲੀ ਬੱਚੀ ਤੇ ਵੀ ਵੱਡੀ ਕਿਰਪਾ ਦਇਆ ਕਰ, ਉਸ ਨੂੰ ਵੀ ਪਿਤਾ ਪਰਮੇਸ਼ਰ ਕੈਮਰਾ ਚਲਾਉਣ ਵਿੱਚ ਵੱਡੀ ਕਿਰਪਾ ਦਇਆ ਕਰ ਪ੍ਰਭੂ ਜੀ। ਆਪਣੀ ਬੱਚੀ ਨੂੰ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਛੂਹ ਲੈ ਪਿਤਾ ਪਰਮੇਸ਼ਰ। ਹਾਲੇਲੂਇਆ, ਧੰਨਵਾਦ ਯਹੋਵਾ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, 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 ਧੰਨਵਾਦ। ਤੇਰੀ ਵਡਿਆਈ ਪਿਤਾ ਪਰਮੇਸ਼ਰ ਖੁਦਾ। ਹਾਲੇਲੂਇਆ, ਧੰਨਵਾਦ, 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 ਧੰਨਵਾਦ। ਤੇਰੀ ਵਡਿਆਈ ਮੇਰੇ ਪਿਤਾ ਪਰਮੇਸ਼ਰ, ਤੇਰੀ ਮਹਿਮਾ ਹੋਵੇ। ਹਾਲੇਲੂਇਆ, ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਪ੍ਰਭੂ। ਤੁਸੀਂ ਕਿਹਾ ਜੋ ਪ੍ਰਾਰਥਨਾ ਇਸ ਜਗ੍ਹਾ ਤੇ ਕੀਤੀਆਂ ਜਾਣਗੀਆਂ, ਉਸ ਪ੍ਰਾਰਥਨਾ ਉੱਪਰ ਮੇਰੇ ਕੰਨ ਖੁੱਲੇ ਨੇ, ਮੇਰੀਆਂ ਅੱਖਾਂ ਖੁੱਲੀਆਂ ਨੇ। ਹਾਲੇਲੂਇਆ, ਧੰਨਵਾਦ। ਲੱਗੀਆਂ ਹੋਈਆਂ ਨੇ ਸੱਚਮੁੱਚ ਮੇਰੇ ਪ੍ਰਭੂ, ਜੋ ਤੁਹਾਡੇ ਬੱਚਿਆਂ ਨੇ ਪ੍ਰਾਰਥਨਾ ਕੀਤੀਆਂ ਮੇਰੇ ਪਿਤਾ ਪਰਮੇਸ਼ਰ ਖੁਦਾ। ਇੱਕ ਇੱਕ ਨੂੰ ਪ੍ਰਾਰਥਨਾ ਨੂੰ ਸੁਣਨਾ ਪਿਤਾ ਪਰਮੇਸ਼ਰ ਖੁਦਾ, ਇੱਕ ਇੱਕ ਪ੍ਰਾਰਥਨਾ ਨੂੰ ਸੁਣਨਾ ਮੇਰੇ ਪਿਤਾ ਪਰਮੇਸ਼ਰ ਖੁਦਾ, ਔਰ ਆਪਣੇ ਬੱਚਿਆਂ ਨੂੰ ਉੱਤਰ ਦੇਣਾ ਮੇਰੇ ਪਿਤਾ ਪਰਮੇਸ਼ਰ ਖੁਦਾ।
ਪਹਿਲੀਆਂ ਪ੍ਰਾਰਥਨਾ ਵਿੱਚ ਹਾਜ਼ਰ ਹੋਇਆ ਕਰੋ, ਤੁਹਾਡੇ ਉੱਤੇ ਪਰਮੇਸ਼ਰ ਵੱਡਾ ਅਨੁਗ੍ਰਹਿ ਕਰੇਗਾ, ਕਿਉਂਕਿ ਪਰਮੇਸ਼ਰ ਕਹਿੰਦਾ ਕਿ ਜੋ ਪਹਿਲਾਂ ਆਉਂਦਾ, ਪਹਿਲਾਂ ਆਸ਼ੀਸ਼ ਪਾਉਂਦਾ ਹੈ।
ਹਾਲੇਲੂਇਆ, ਧੰਨਵਾਦ, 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 ਧੰਨਵਾਦ ਯਹੋਵਾ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਧੰਨਵਾਦ।
ਓ ਗਲੋਰੀ ਫਾਦਰ, ਇਹਨਾਂ ਬੱਚਿਆਂ ਨੂੰ ਬੁੱਧ ਦੇਵੋ, ਸਮਝ ਦੇਵੋ ਕਿ ਇਹ
ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਮਹਿਮਾ, ਤੇਰੀ ਮਹਿਮਾ, ਤੇਰੀ ਮਹਿਮਾ। ਹਾਲੇਲੂਇਆ, ਮਹਾਨ ਪਰਮੇਸ਼ਰ, ਤੇਰਾ ਧੰਨਵਾਦ। ਪ੍ਰਭੂ ਜੀ, ਤੁਸੀਂ ਕਿਹਾ ਚੱਟਾਂ ਦਾ ਚਾਨਣ ਮੈਂ ਹਾਂ, ਜੋ ਮੇਰੇ ਪਿੱਛੇ ਚੱਲਦਾ ਹੈ ਕਦੀ ਵੀ ਹਨੇਰੇ ਵਿੱਚ ਨਹੀਂ ਚੱਲੇਗਾ।
ਪਰਮੇਸ਼ਰ ਦੇ ਘਰ ਵਿੱਚ ਦਸ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਿਆ ਕਰਨ ਔਰ ਇਹਨਾਂ ਉੱਤੇ ਵੱਡੀ ਕਿਰਪਾ, ਦਇਆ, ਅਨੁਗ੍ਰਹਿ ਪ੍ਰਭੂ ਯਿਸੂ ਮਸੀਹ ਦਾ ਹੋਵੇ।
ਆਪਣੇ ਬੱਚਿਆਂ ਨੂੰ ਆਪਣੇ ਪਿੱਛੇ ਚੱਲਣਾ ਸਿਖਾਓ ਮੇਰੇ ਪਿਤਾ ਪਰਮੇਸ਼ਰ ਖੁਦਾ। ਦੁਨੀਆਦਾਰੀ ਨੂੰ ਪਹਿਲ ਨਹੀਂ ਪ੍ਰਭੂ ਜੀ, ਤੈਨੂੰ ਪਹਿਲ ਦੇਣ ਪਿਤਾ ਪਰਮੇਸ਼ਰ ਖੁਦਾ।
ਜੋ ਇਹ ਪ੍ਰਾਰਥਨਾ ਸਵੇਰ ਸ਼ੁਰੂ ਆ ਕੇ ਹੁੰਦੀ ਹੈ, ਉਹਨਾਂ ਪ੍ਰਾਰਥਨਾ ਦੇ ਵਿੱਚ ਪਰਮੇਸ਼ਰ ਅੰਮ੍ਰਿਤ ਜਲ ਵਰਸਾਉਂਦਾ ਹੈ।
ਹਾਲੇਲੂਇਆ, ਧੰਨਵਾਦ, ਧੰਨਵਾਦ ਯਹੋਵਾ ਪਿਤਾ ਪਰਮੇਸ਼ਰ। ਪਵਿੱਤਰ ਆਤਮਾ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਖੁਦਾ। ਹਾਲੇਲੂਇਆ, ਧੰਨਵਾਦ ਯਿਸੂ, ਤੇਰਾ ਧੰਨਵਾਦ, ਸ਼ੁਕਰ, ਧੰਨਵਾਦ, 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 ਧੰਨਵਾਦ,
ਉਹ ਅੰਮ੍ਰਿਤ ਜਲ ਜਿਹੜਾ ਸਮਰੀ ਔਰਤ ਨੇ ਕਿਹਾ ਕਿ ਪ੍ਰਭੂ, ਇਹ ਜਲ ਮੈਨੂੰ ਦੇ, ਮੈਂ ਪੀਵਾਂ ਤਾਂ ਤੇਰੇ
ਧੰਨਵਾਦ ਯਹੋਵਾ ਪਿਤਾ ਪਰਮੇਸ਼ਰ ਖੁਦਾ। ਸ਼ੁਕਰ, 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 ਸ਼ੁਕਰ। ਹਾਲੇਲੂਇਆ। ਰਾਬਾ ਰਾਬਾ ਰੀ ਬਾਬਾ ਲਾ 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 ਸ਼ਕਰ ਸਿੰਦਰਾ ਰਾ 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 ਬਾ ਰਾ।
ਕੋਲ ਬਣੀ ਰਹਾਂ, ਉਸ ਖੂਹ ਤੇ ਦੁਬਾਰਾ ਭਰਨ ਵਿੱਚ ਮੈਂ ਨਾ ਜਾਵਾਂ।
ਧੰਨਵਾਦ ਯਿਸੂ, ਤੇਰਾ ਧੰਨਵਾਦ, ਸ਼ੁਕਰ, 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 ਸ਼ੁਕਰ। ਤੇਰੀ ਵਡਿਆਈ ਪਿਤਾ ਪਰਮੇਸ਼ਰ, ਤੇਰੀ ਮਹਿਮਾ ਹੋਵੇ।
ਪ੍ਰਭੂ, ਇਹ ਜਲ ਪਵਿੱਤਰ ਆਤਮਾ ਦਾ ਹੈ, ਪਵਿੱਤਰ ਆਤਮਾ ਦਾ ਹੈ।
ਹਾਲੇਲੂਇਆ, ਧੰਨਵਾਦ, ਧੰਨਵਾਦ, ਧੰਨਵਾਦ। ਹਾਲੇਲੂਇਆ। ਯਹੋਵਾ ਮੇਰਾ ਯਾਲੀ ਹੈ, ਮੈਨੂੰ ਥੋੜ ਨਹੀਂ।
ਵਰ ਜਾਓ ਸਭ ਪਵਿੱਤਰ ਆਤਮਾ।
ਯਹੋਵਾ ਮੇਰਾ ਯਾਲੀ ਹੈ।